ਮੇਰਾ ਨਾਮ ਕੁਦੀਪ ਸਿੰਘ ਹੈ ਜੀ ਮੈਂ ਪਿੰਡ ਚੀਮਾ ਦਾ ਰਹਿਣ ਵਾਲਾ ਆਂ ਜੀ ਕਿੰਨਾ ਦੀ ਡੈਥ ਹੋਈ ਆ ਤੁਹਾਡੇ ਕੀ ਲੱਗਦੀ ਸਿਰ ਕੀ ਨਾਮ ਉਹਨਾਂ ਦਾ ਉਹਨਾਂ ਦਾ ਨਾਮ ਸੁਖਵਿੰਦਰ ਸਿੰਘ ਆ ਜੀ ਮੇਰੇ ਮਾਮਾ ਜੀ ਆ ਜੀ ਕਾਰਨ ਕੀ ਹੋਇਆ ਜਿਹੜਾ ਉਹਨਾਂ ਦੇ ਮੌਤ ਅੱਜ ਤੋਂ 2 ਸਾਲ ਪਹਿਲਾਂ ਆਪਾਂ ਮਸ਼ੀਨ ਵੇਚੀ ਸੀ ਉਹਦੇ ਵਿੱਚੋਂ 110000 ਰੁਪਏ ਪੇਮੈਂਟ ਆ ਗਈ ਸੀ 99000 ਰੁਪਏ ਬਾਕੀ ਰਹਿੰਦਾ ਸੀਗਾ ਜੀ ਉਹਦਾ ਜਿਹੜਾ ਲਿਖ ਲਿਖਾਇਆ ਉਹਦੇ ਵਿੱਚ ਨਿਹਾਲ ਸਿੰਘ ਵਾਲੇ ਥਾਣੇ ਦੇ ਵਿੱਚ ਹੋਇਆ ਜੀ ਸਟੈਂਪ ਵਗੈਰਾ ਬਣਾ ਕੇ ਦਿੱਤਾ ਵੀ ਜੇ ਅਸੀਂ 4 ਅਗਸਤ ਤੱਕ ਪੈਸੇ ਦਿੰਨੇ ਆ ਤਾਂ ਠੀਕ ਹੈ ਨਹੀਂ ਤੁਸੀਂ ਆਪਣੀ ਮਸ਼ੀਨ ਪਾ ਕੇ ਲਿਆ ਸਕਦੇ ਆ ਜਦੋਂ 4 ਅਗਸਤ ਤੋਂ ਬਾਅਦ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਨੇ ਨਾਂ ਨੁਕਰ ਕੀਤੀ ਤਾਂ 18 ਤਰੀਕ ਨੂੰ ਇਹ ਮਸ਼ੀਨ ਲੈਣ ਆਏ ਸੀਗੇ ਕੌਣ ਕੌਣ ਆਏ ਸੀ ਇੱਕ ਮੇਰੇ ਮਾਮਾ ਜੀ ਇੱਕ ਮਾਮੀ ਜੀ ਦੋ ਬੰਦੇ ਹੋਰ ਸੀਗੇ ਜੀ ਜੀ ਘਟਣਾ ਕੀ ਵਾਪਰੀ ਘਰੇ ਤੇ ਜਦੋਂ ਇਹ ਗਏ ਜੀ ਇਹਨਾਂ ਨੇ ਹਾਕ ਮਾਰੀ ਤਾਂ ਉਹਨਾਂ ਦਾ ਪਰਿਵਾਰ ਇਹਨਾਂ ਨੂੰ ਕੁੱਟਣ ਪੈ ਗਿਆ ਜੀ ਕਿੰਨੇ ਨੇ ਸੀ ਕੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਸੀਗੇ ਜੀ ਚਾਰ ਪੰਜ ਜਾਣੇ ਹੋ ਸੀਗੇ ਤੇ ਬਾਕੀ ਔਰਤਾਂ ਸੀਗੀਆਂ ਇਹਦੇ ਆਰ ਜਿੰਨਾ ਬੋਲ ਉਹਨਾਂ ਕੋਲ ਇੱਕ ਬੇਸ ਬੋਲ ਟੰਬੇ ਤੇ ਸੋਟੇ ਵਗੈਰਾ ਸੀਗੇ ਜੀ ਕਿਹੜੀ ਮਸ਼ੀਨ ਸੀ ਜਿਹੜੀ ਮਸ਼ੀਨ ਮੱਕੀ ਦੇ 4 ਪਾਉਣ ਵਾਲੇ ਜੀ ਲਹੰਗੇ ਸੀਗੇ ਕਿ ਹਾਂਜੀ ਹਾਂਜੀ ਕਾਰਨ ਕੀ ਬਣਿਆ ਵੀ ਜਿਹੜੀਆਂ ਕੁੱਟਮਾਰ ਹੋਈ ਐ ਸਾਰੀ ਦਸੋਂ ਪਾਣੀ ਵੀ ਕਾਰਨ ਕੀ ਬਣਿਆ ਉਹਨਾਂ ਨੇ ਮਸ਼ੀਨ ਤੋਂ ਮਨਾ ਕੀਤਾ ਜੀ ਇਹ ਅੰਦਰ ਗਏ ਨੇਗੇ ਉਹਨਾਂ ਨੇ ਬਾੜ ਦੇ ਵਿੱਚ ਰਸਤਾ ਰੋਕ ਕੇ ਕੁੱਟਮਾਰ ਕੀਤੀ ਕੁੱਟਮਾਰ ਦੇ ਵਿੱਚ ਬੰਦੇ ਨੂੰ ਸੱਟਾਂ ਲੱਗੀਆਂ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਚੱਕਣ ਨਹੀਂ ਦਿੱਤਾ ਜਿਹੜੇ ਬੰਦੇ ਨਾਲ ਸੀਗੇ ਉਹ ਆਪਣੀ ਗੱਡੀ ਦੇ ਵਿੱਚ ਉਹਨਾਂ ਨੂੰ ਛੱਟ ਕੇ ਲੈ ਗਏ ਜੇ ਫਿਰ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਉਹਨਾਂ ਨੇ ਕਿਹਾ ਕਿ ਤੁਹਾਡਾ ਬੰਦਾ ਉੱਥੇ ਹੈਗਾ ਮੋਗਾ ਮੈਗਾ ਸਿਟੀ ਹਾਂਜੀ ਅਸੀਂ ਉੱਥੇ ਆਏ ਜਦੋਂ ਉਦੋਂ ਸਾਡਾ ਬੰਦਾ ਡੈੱਡ ਪਾਇਆ ਹੈ ਇਹ ਵੀ ਹਾਲ ਰਿਸ਼ਤਾ ਕੀ ਹੈ ਇਹਨਾਂ ਦਾ ਆਪਸ ਦੇ ਵਿੱਚ ਜਿਨ੍ਹਾਂ ਦੀ ਮੌਤ ਹੋਇਆ ਜਿਨ੍ਹਾਂ ਦੇ ਨਾਲ ਮਸ਼ੀਨ ਜਿਹੜੀ ਲੈਣ ਦੇ ਵਿੱਚ ਜਿਨ੍ਹਾਂ ਕੋਲ ਮਸ਼ੀਨ ਸੀ ਉਹ ਮੇਰੀ ਮਾਮੀ ਦੇ ਮਾਮਾ ਜੀ ਨੇ ਇਹ ਪੈਸੇਆਂ ਕਰਕੇ ਹੀ ਕੁੱਟਮਾਰ ਕਰਕੇ ਮਾਰ ਦਿੱਤਾ ਹਾਂਜੀ ਮੈਂ ਮੰਗ ਕੀ ਕਰਦੀ ਆਪਾ ਮੰਗ ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਮੇਰਾ ਨਾਮ ਹਰਮਪੀਰ ਸਿੰਘ ਆ ਜੀ ਤਾਂ ਮੇਰਾ ਸਹਜੋ ਗਿਆ ਵੀਰ ਜੀ ਜਿਨ੍ਹਾਂ ਦੀ ਮੌਤ ਹੋਈ ਹੈ ਕੀ ਲੱਗਦਾ ਤੁਹਾਡੇ ਤੇ ਕਾਰਨ ਕੀ ਹੋਇਆ ਜਿਹੜਾ ਮੌਤ ਇਹ ਸਾਡੇ ਚਾਚਾ ਜੀ ਦੇ ਪੁੱਤ ਲੱਗਦੇ ਆ ਜੀ ਸਾਡੇ ਬਹੁਤ ਨੇੜਤਾਈ ਸੀ ਜਦੋਂ ਚਾਚਾ ਜੀ ਦੇ ਪੁੱਤ ਸੀਗੇ ਤੇ ਇਹਨਾਂ ਦਾ ਕੋਈ 2-3 ਸਾਲ ਦੀ ਗੱਲ ਆ ਇਹਨਾਂ ਦਾ ਮਸ਼ੀਨ ਦਾ ਲੈਣ ਦੇਣਾ ਸੀਗਾ ਇਹਨਾਂ ਨੇ ਇਹਨਾਂ ਦੀ ਘਰ ਵਾਲੀ ਦੇ ਮਾਮਾ ਜੀ ਨੇ ਮਸ਼ੀਨ ਲਈ ਸੀਗੀ ਇਹਨਾਂ ਤੋਂ ਉਹਦਾ ਜਣੀ ਦੀ ਲੱਖ ਰੁਪਇਆ ਪੈਸੇ ਰਹਿਨੇ ਸੀਗੇ ਪੇਮੈਂਟ ਜਿਹੜੇ ਕਿ ਇਹ ਦੋ ਤਿੰਨ ਵਾਰੀ ਮਤਲਬ ਅਸਟਾਮਾਂ ਤੇ ਵੀ ਕਹਿ ਚੁੱਕੇ ਸੀਗੇ ਵੀ ਅਸੀਂ ਇਸ ਤਰੀਕ ਨੂੰ ਪੈਸੇ ਦੇਵਾਂਗੇ ਦੋ ਵਾਰੀ ਜਦੋਂ ਪਹਿਲਾਂ ਵੀ ਮੁੱਕਰ ਚੁੱਕੇ ਸੀ ਹੁਣ 4 ਤਰੀਕ ਦਾ ਇਹਨਾਂ ਨੇ ਜਣੀ ਦੀ ਟਾਈਮ ਲਿਆ ਸੀਗਾ ਅਸਟਾਮ ਤੇ ਉਹ ਸਟਾਮ ਵੀ ਹੈਗਾ ਸਾਡੇ ਕੋਲ ਵੀ ਜਾਂ ਤੁਸੀਂ 4 ਤਰੀਕ ਨੂੰ ਮਤਲਬ ਮਸ਼ੀਨ ਲੈ ਜਾਓ ਤੇ ਜਾਂ ਸਾਨੂੰ ਅਸੀਂ ਪੈਸੇ ਦੇ ਦੇਾਂਗੇ ਜਦੋਂ 4 ਤਰੀਕ ਤੋਂ ਬਾਅਦ ਇਹਨਾਂ ਨੇ ਜਾਂ ਪੌਣ ਤੇ ਗੱਲਬਾਤ ਕਰੀ ਹੋ ਇਹਨਾਂ ਨੂੰ ਜਣੀ ਦੀ ਕੋਈ ਨਾਂ ਨਿਆਣ ਦਿੱਤਾ ਇਹ ਫਿਰ ਕੱਲ 18 ਤਰੀਕ ਨੂੰ ਅ ਤਕਰੀਬ 12:00 ਵਜੇ ਜਣੀ ਦੀ ਪਿੰਡੋਂ ਚੱਲ ਕੇ ਨਾਲੇ ਮਸ਼ੀਨ ਲੈਣ ਆਏ ਸੀਗੇ ਤੇ ਨਾਲੇ ਇਹ ਇਹਨਾਂ ਨੂੰ ਐ ਸੀ ਵੀ ਜਾਂ ਪੈਸੇ ਦੇ ਦੇਣਗੇ ਜਾਂ ਸਾਨੂੰ ਮਸ਼ੀਨ ਦੇਣਗੇ ਜਦੋਂ ਇਹਨਾਂ ਨੂੰ ਨਾ ਕੋਈ ਪੈਸੇ ਦਿੱਤੇ ਤੇ ਨਾ ਇਹਨਾਂ ਨੂੰ ਮਸ਼ੀਨ ਪਾਉਣ ਦਿੱਤੀ ਇਹ ਮਸ਼ੀਨ ਪਾਉਣ ਲੱਗੇ ਤੇ ਬਗਲ ਦੇ ਮੂਹਰੇ ਹੀ ਜਣੀ ਦੀ ਕੁੱਟਮਾਰ ਕਰਕੇ ਤੇ ਵਿੰਦਰ ਸਿੰਘ ਦੀ ਉੱਥੇ ਹੀ ਜਣੀ ਦੀ ਮੌਤ ਕੀਤੀ ਵੀ ਮੰਨ ਕੇ ਚੱਲੋ ਉਸ ਤੋਂ ਬਾਅਦ ਗੱਡੀ 'ਚ ਸੱਟ ਕੇ ਤੇ ਇਹਨਾਂ ਨੂੰ ਹਸਪੀਟਲ ਲਿਆ ਕੇ ਉਸ ਤੋਂ ਬਾਅਦ ਫੋਨ ਕਰਤੇ ਵੀ ਉਹਨਾਂ ਦੀ ਤਾਂ ਮੌਤ ਹੋ ਗਈ ਆ ਗੱਲਬਾਤ ਹੋਈ ਆ ਜੀ ਆ ਇਹ ਨਹੀਂ ਕਿ ਕਿੰਨੇ ਜਣੇ ਸੀ ਜਿਨ੍ਹਾਂ ਨੇ ਕੋਲਾਕਾਰ ਕੀਤੀ ਔਰ ਕੀ ਕਿਹਾ ਪੰਜ ਔਰਤਾਂ ਦੱਸ ਦਿਆ ਜੀ ਜਣੇ ਦੀ ਸੱਤ ਬੰਦੇ ਦੱਸਦੇ ਆ ਉਹਨਾਂ ਕੋਲ ਮਤਲ ਮੂਂਗਲ ਕਾਂ ਵਗੈਰਾ ਕੋਈ ਤਿੱਖਾ ਹਥਿਆਰ ਨਹੀਂ ਸੀਗਾ ਜਿਹਦੇ ਨਾਲ ਗੁੱਜੀਕਟ ਨਾਲ ਜਣੇ ਦੀ ਸਾਨੂੰ ਇਹ ਲੱਗਦੀ ਆ ਵੀ ਧੌਣ ਧੌਣ ਪੰਨੀ ਸੀ ਮੌਕੇ ਤੇ ਮੌਕੇ ਹਾਂ ਹਾਂ ਜੀ ਬਸ ਐਵੇਂ ਸਾਹ ਨਾਲ ਉਹਨੂੰ ਚੱਕ ਲਿਆ ਬਸ ਚੱਕ ਤਾਂ ਕੋਈ ਆਇਆ ਲੈ ਵੀ ਉੱਥੋਂ ਆਪ ਦਾ ਮੌਕਾ ਵਿਚਾਰਨ ਦੇ ਮਾਰੇ ਮਾਮਲਾ ਸਾਰਾ ਰਿਸ਼ਤੇਦਾਰੀ ਦਾ ਮਾ ਆਪ ਦਾ ਰਿਸ਼ਤੇਦਾਰੀ ਦਾ ਜੀ ਹੁਣ ਕੀ ਮੰਗ ਕਰਾਂ ਵਾਲੀ ਦੇ ਮਾਮਾ ਜੀ ਹੈ ਜੀ ਉਹ ਜਿਨ੍ਹਾਂ ਨੇ ਮਸ਼ੀਨ ਕਿਹੜੀ ਸੀਗੀ ਉਹ ਮਸ਼ੀਨ ਇਹਦੇ ਵਾਲੀ ਆਪਣੇ ਮੱਕੀ ਵਾਲੀ ਜੀ ਚਾਰ ਪੌਣ ਵਾਲੀ ਪੈਸਿਆਂ ਕਰਕੇ ਜਿਹੜੀ ਪੈਸਿਆਂ ਕਰਕੇ ਜੀ ਇਹ ਮਾਮਲਾ ਹੁਣ ਕੀ ਮੰਗ ਕੀ ਕਰੋਗੇ ਮੰਗਣ ਸਾਫ ਦੀ ਕਰਦੇ ਆਂ ਜੀ ਉਹਨਾਂ ਤੇ ਬਣਦੀ ਕਾਰਵਾਈ ਹੋਵੇ ਛੇਤੀ ਤੋਂ ਛੇਤੀ ਇਹ ਗਰੀਬ ਬੰਦਾ ਸੀਗਾ ਵਿਚਾਰਾ ਦੇਖੋ ਜੀ ਘਟ ਕੇ ਮਾਰਿਆ ਗਿਆ ਬਹੁਤ ਮੰਦ ਭਾਗੀ ਘਟਨਾ ਹੋਈ ਆ ਇਹ ਜੀ ਇਹਨਾਂ ਦਾ ਜਿਹੜਾ ਸੁਖਵਿੰਦਰ ਸਿੰਘਾ ਸੁਖਵਿੰਦਰ ਸਿੰਘ ਢਾੜੀਵਾਲ ਆ ਇਹਦੇ ਕੋਲ ਮਸ਼ੀਨ ਸੀ 4 ਪੌਣ ਵਾਲੀ ਮੱਕੀ ਦਾ 4 ਜਿਹੜਾ ਪਸ਼ੂਆਂ ਦਾ ਵਿਚਾਰਾ ਹੁੰਦਾ ਉਹਦੇ ਪੌਣ ਵਾਲੀ ਮਸ਼ੀਨ ਸੀ ਇਹਨੇ ਉਹਦੇ ਮਾਮੇ ਸੌਰਨ ਵਿੱਚੀ ਸੀ ਉਹਦਾ ਇਹਨਾਂ ਦੇ ਪੈਸਿਆਂ ਦਾ ਸੀਗਾ ਲੈਣ ਦੇਣਾ ਉਹ ਲੈਣ ਆਏ ਸੀ ਤੇ ਨਾਲ ਖਰਾਬ ਸੀ ਉਹ ਖਰਾਬ ਤੇ ਪੁੰਚੇ ਇਨਾਂ ਨੇ ਪੈਸੇ ਦੇਣੇ ਸੀ ਦਿੱਤੇ ਨਹੀਂ ਸੀ ਤੇ ਇਹਨਾਂ ਨੇ ਇਕਰਾਰ ਕੀਤਾ ਸੀ ਉਹ ਪੈਸੇ ਦੇਵਾਂਗੇ ਜੇ ਮਸ਼ੀਨ ਵੀ ਵਾਸ ਕਰਦੇ ਆ ਉਹ ਲੈਣਾ ਆਏ ਸੀ ਉੱਥੇ ਹੀ ਇਹਨਾਂ ਦੀ ਲੜਾਈ ਹੋਈ ਤੇ ਉੱਥੇ ਹੀ ਇਹਨਾਂ ਦੀ ਕੁੱਟਮਾਰ ਕਿੰਨੇ ਜਣਿਆਂ ਨੇ ਮਾਵੜਾ ਦਾਜ ਕੀਤਾ ਵੇਦੋ ਇਹ ਜੀ 7 ਬਾਈ ਨੇਮ ਹੈ ਜੀ ਤੇ ਨਾਮ ਨੂੰ ਬੱਤੀਆ ਕੁੱਟਮਾਰ ਕਿੰਨੇ ਜਣਿਆਂ ਨੇ ਕੀਤੀ ਇਹਨਾਂ ਨੂੰ ਕੁੱਟਮਾਰ ਸਾਰੇ ਹਣ ਕੀਤੀ ਜੀ ਕੋਈ ਹਥਿਆਰ ਨਾ ਕਿਸੀ ਗਿਆ ਜਾਂ ਕੋਈ ਕੀ ਸੀ ਇਹਨਾਂ ਕੋ ਕੋ ਦੰਗਾ ਸੂਟੀਆਂ ਪੈ ਪੂਬ ਸੀ ਕੀ ਕਾਰਵਾਈ ਕੀਤੀ ਗਈ ਕਿਹੜੇ ਇੰਤਾਰਾਂਗੇ ਚ ਮਾਮਲਾ ਦਰਜ ਕੀਤਾ ਗਈ ਇਹ ਮਾਮਲਾ ਜੀ ਵੀ ਦੇ ਪਿਆਰ ਮੁਤਾਬਕ ਲੇਡੀ ਜੀ ਰਵਿੰਦਰ ਕੌਰ ਦੇ ਮੁਤਾਬਕ ਕਾਰਵਾਈ ਕਰ ਦਿੱਤੀ ਆ ਫੀਰ ਦਰਜ ਹੋ ਚੁੱਕੀ ਕੋਈ ਗਿਸਤਰ ਵੀ ਕੀਤਾ ਜੀ ਤੇ ਗ੍ਰਿਫਤਾਰੀ ਦੀ ਰੀਡ ਕੀਤੀ ਗਈ ਹੈ ਜੀ ਕੇਰ ਕੀਤੀ ਜਾ ਰਹੀ ਹੈ ਪੋਸਟ ਮਾਰਮ ਹੋ ਰਿਹਾ ਹੈ ਜੀ